ਤਸਵੀਰ ਅ, ਬੜੀ ਹਿੰਮਤ ਵਾਲੀ ਹੈ, ਕਿਉਂਕਿ ਉਤਸ਼ਾਹ ਬਾਕੀ ਵੋਟਰਾਂ ਨੂੰ ਵੀ ਦਿੰਦੀ ਹੈ। ਜਿਸ ਤਰ੍ਹਾਂ ਦੇ ਨਾਲ ਇਹ ਪਤੀ ਪਤਨੀ ਹੈ ਔਰ ਦੋਹੇ ਹੈਂਡੀਕੈਪ ਹੈ ਔਰ ਵੋਟ ਪਾਉਣ ਦੇ ਲਈ ਆਏ ਨੇ। ਬਾਹਰ ਸਕੂਟਰੀ ਖੜੀ ਕੀਤੀ ਹੈ ਔਰ ਉਸ ਤੋਂ ਬਾਅਦ ਵੋਟ ਪਾਉਣ ਖੁਦ ਗਏ ਨੇ। ਤੁਸੀਂ ਆਪਣੀ ਪਤਨੀ ਦੇ ਨਾਲ ਆਏ ਹੋ, ਬੱਚੇ ਦੇ ਨਾਲ ਆਏ ਹੋ ਵੋਟ ਪਾਉਣ ਦੇ ਲਈ, ਔਰ ਅ, ਕੀ ਦੇਖਦੇ ਕਿ ਉਹ ਹਲਕਾ ਪੱਛਮੀ ਜਲੰਧਰ ਦਾ ਕੀ ਕੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ?
ਹਾਂਜੀ। ਵਧੀਆ ਹੋਣੀ ਚਾਹੀਦੀ, ਜਿੱਦਾਂ ਹਰ ਇੱਕ ਚੀਜ਼, ਸੜਕਾਂ ਟੁੱਟੀਆਂ ਪਈਆਂ ਹੁੰਦੀਆਂ, ਉਹ ਠੀਕ ਹੋਣ, ਕਾਰਪੋਰੇਸ਼ਨ ਕੰਮ ਕਰੇ, ਜਿੱਦਾਂ ਅੱਛੇ ਕੰਮ ਕਰਨ, ਬਸ ਠੀਕ ਠੀਕ ਹੈ।
ਅੱਛਾ, ਤੁਸੀਂ ਇਸੇ ਤਰ੍ਹਾਂ ਵੋਟ ਪਾਉਣ ਆਏ ਹੋ ਸਕੂਟਰੀ ਤੋਂ ਉਤਰ ਕੇ, ਹਨਾ? ਅੰਦਰ ਕੋਈ ਵੀਲ ਚੇਅਰ ਦਿੱਤੀ ਨਹੀਂ ਉਹਨਾਂ ਨੇ?
ਨਹੀਂ ਦਿੱਤੀ, ਹੁਣ ਕਿਹਾ ਸੀ ਲੈ ਕੇ ਆ, ਲੈ ਕੇ ਆਨੇ ਆਪਾਂ, ਨਹੀਂ।
ਤੁਸੀਂ ਕਿਹਾ ਇੱਦਾਂ ਹੀ ਜਾਣਾ ਹੈ ਜੀ?
ਹਾਂ ਹਾਂ ਹਾਂਜੀ ਆਤੇ ਜਾਣਾ। ਹਾਂਜੀ।
ਹਿੰਮਤ ਰੱਖਦੇ ਨੇ, ਹਿੰਮਤ ਬਹੁਤ ਰੱਖਦਾ ਹੈ।
ਹੈ ਜੀ, ਤੁਹਾਡੇ ਬੇਟੇ ਨੇ
ਉਹ ਤੇ ਬਹੁਤ ਉਹ ਤੇ ਬਹੁਤ ਕਹਿੰਦੇ ਪਏ ਸੀ ਲੈ ਕੇ ਆਈਏ, ਆਪਾਂ ਨੇ ਨਹੀਂ।
ਹਾਂਜੀ।
ਤੁਹਾਡੇ ਵਾਸਤੇ ਵੀਲ ਚੇਅਰ ਦਿੱਤੀ ਸੀ ਵੈਸੇ?
ਹਾਂਜੀ।
ਹਾਂਜੀ, ਦਿੱਤੀ ਸੀ।
ਤੇ ਤੁਸੀਂ ਦੋਹੇ ਪਤੀ ਪਤਨੀ ਇੱਦਾਂ ਹੀ ਅੰਦਰ ਗਏ?
ਹਾਂਜੀ।
ਹਾਂਜੀ, ਕਹਿੰਦੇ ਕਿਉਂਕਿ ਆਪਣੇ ਹੱਥ ਪੈਰ ਚੱਲਣੇ ਚਾਹੀਦੇ ਨੇ। ਇਸ ਤਰ੍ਹਾਂ ਕਿ ਅਸੀਂ ਜ਼ਿਆਦਾ ਇੱਦਾਂ ਰਵਾਂਗੇ ਤੇ ਫਿਰ ਸਾਡੇ ਤੇ ਹੱਥ ਪੈਰ ਨਹੀਂ ਚੱਲਣ।
ਕਿੰਨੇ ਸਾਲ ਤੋਂ ਵੋਟ ਪਾ ਰਹੇ ਹੋ?
ਹਾਂ, ਇਹ ਦੂਜਾ ਤੀਜਾ ਹੈ ਮੇਰਾ।
ਦੂਜੀ ਤੀਜੀ ਵੋਟ ਹੈ?
ਹਾਂਜੀ।
ਹੈ।
ਹਾਂਜੀ।
ਤੇ ਕੀ ਸੋਚ ਕੇ ਆਏ ਘਰੋਂ ਵੋਟ ਪਾਉਣ ਦੇ ਲਈ? ਮੈਂ ਬਾਰ-ਬਾਰ ਆਖ ਰਿਹਾ, ਜਦੋਂ ਵੋਟਰ ਅੰਦਰ ਵੋਟ ਪਾਉਣ ਆਉਂਦਾ ਹੈ, ਕਿਉਂਕਿ ਤੁਸੀਂ ਜਿਸ ਤਰ੍ਹਾਂ ਦੇ ਨਾਲ ਬਾਕੀ ਵੋਟਰਾਂ ਵਾਸਤੇ ਵੀ ਮਿਸਾਲ ਹੈ, ਕਿਉਂਕਿ ਲੋਕ ਘਰੋਂ ਵੱਧ ਤੋਂ ਵੱਧ ਨਿਕਲਣ। ਮੈਂ ਚੋਣ ਕਮਿਸ਼ਨ ਵੀ ਇਹੀ ਅਪੀਲ ਕਰਦਾ ਹੈ, ਅਸੀਂ ਪੀਟੀਸੀ ਨੈਟਵਰਕ ਵੱਲੋਂ ਇਹੀ ਅਪੀਲ ਕਰਦੇ ਹਾਂ। ਤਸਵੀਰਾਂ ਅ, ਜਿੰਨੇ ਵੀ ਜਲੰਧਰ ਦੇ ਪੱਛਮੀ ਹਲਕੇ ਦੇ ਵੋਟਰ ਦੇਖ ਰਹੇ ਨੇ, ਕਿਉਂਕਿ ਸਵੇਰ ਨਾਲੋਂ ਤੁਸੀਂ ਵੋਟ ਪਾਉਣ ਜ਼ਰੂਰ ਨਿਕਲੇ ਸੀ, ਪਰ ਅ, ਹੁਣ ਜਿਵੇਂ ਜਿਵੇਂ ਤਾਪਮਾਨ ਵੱਧ ਰਿਹਾ, ਦੇਖੋ ਵੱਧਦੇ ਤਾਪਮਾਨ ਦੇ ਵਿੱਚ ਇਹ ਪਤੀ ਪਤਨੀ ਦੋਹੇ ਅ, ਜਿਹੜੇ ਹੈਂਡੀਕੈਪ ਨੇ ਔਰ ਆਪ ਵੋਟ ਪਾਣ ਪਾ ਕੇ ਅੰਦਰੋਂ ਆਏ ਨੇ ਔਰ ਆਪ ਹੀ ਥੱਲੋਂ ਐਸੇ ਤਰ੍ਹਾਂ ਗਏ ਨੇ ਜ਼ਮੀਨ ਦੇ ਨਾਲ ਰ- ਰਗੜਦੇ ਰਗੜਦੇ। ਔਰ ਕੁਰਸੀ ਦਿੱਤੀ ਗਈ ਸੀ, ਵੀਲ ਚੇਅਰ ਦਿੱਤੀ ਗਈ ਸੀ, ਪਰ ਵੀਲ ਚੇਅਰ ਲਿੱਤੀ ਨਹੀਂ ਹੈ।
ਨਹੀਂ, ਏਦਾਂ ਹੀ ਠੀਕ ਲੱਗਦਾ।
ਸਾਨੂੰ ਏਦਾਂ ਵਧੀਆ ਲੱਗਦਾ ਜ਼ਿਆਦਾ।